ਪੰਜਾਬ ਪੁਲਿਸ ਦੇ ਇੱਕ ਡੀਐਸਪੀ ਦੀ ਬਰਖਾਸਤਗੀ ਬਰਖਾਸਤ ਕਰਨ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਬਕਾਇਦਾ ਤੌਰ ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਬਾਰੇ ਜਾਣਕਾਰੀ ਦਿੱਤੀ ਗਈ ਹੈ ਪੁਲਿਸ ਵੱਲੋਂ ਕਿ ਅਸੀਂ ਇਹ ਪੂਰੀ ਫਾਈਲ ਤਿਆਰ ਕਰਕੇ ਪ੍ਰਕਿਰਿਆ ਤਿਆਰ ਕਰ ਦਿੱਤੀ ਹੈ ਤੇ ਇਸ ਨੂੰ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਕਰਾਉਣ ਵਾਲੇ ਮਾਮਲੇ 'ਚ ਮੁੱਖ ਸਾਜ਼ਿਸ਼ਕਰਤਾ ਮੰਨਦੇ ਹੋਏ ਬਰਖਾਸਤ ਕੀਤਾ ਜਾ ਰਿਹਾ ਹੈ। ਹਾਲਾਂਕਿ ਇਸ ਤੋਂ ਇਲਾਵਾ ਕੁਝ ਹੋਰ ਅਧਿਕਾਰੀ ਵੀ ਸਨ ਪੁਲਿਸ ਦੇ ਛੋਟੇ ਵੱਡੇ, ਜਿਨ੍ਹਾਂ ਨੂੰ ਪਹਿਲਾਂ ਸਸਪੈਂਡ ਕੀਤਾ ਗਿਆ ਅਕਤੂਬਰ ਮਹੀਨੇ ਦੇ ਵਿੱਚ। ਤਾਂ ਉਸ ਵੇਲੇ ਦੇ ਤਤਕਾਲੀ ਐਸਐਸਪੀ ਵਿਵੇਕਸ਼ੀਲ ਸੋਨੀ ਨੂੰ ਵੀ ਕਿਉਂ ਨਾ ਸਸਪੈਂਡ ਕੀਤਾ ਜਾਵੇ, ਇਹ ਵੀ ਸਵਾਲ ਬਕਾਇਦਾ ਹਾਈ ਕੋਰਟ ਦੇ ਵਿੱਚ ਪੰਜਾਬ ਪੁਲਿਸ ਨੂੰ ਪੁੱਛਿਆ ਜਾ ਚੁੱਕਾ ਹੈ। ਤੇ ਉੱਥੇ ਫਿਰ ਸਰਕਾਰ ਦੇ ਵਕੀਲ ਵੱਲੋਂ ਜਵਾਬ ਦਿੱਤਾ ਗਿਆ ਕਿ ਸਿੱਟ ਦੀ ਆਧਾਰ ਦੇ ਰਿਪੋਰਟ ਦੇ ਆਧਾਰ ਦੇ ਉੱਤੇ ਇਹ ਬਰਖਾਸਤ ਅਸੀਂ ਕਰ ਰਹੇ ਹਾਂ ਔਰ ਉਸ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਐਸਐਸਪੀ ਜਿਹੜੇ ਤਤਕਾਲੀ ਸਨ ਉਹਨਾਂ ਦੀ ਕੋਈ ਭੂਮਿਕਾ ਨਹੀਂ ਹੈ। ਹੁਣ ਗੱਲ ਕਰਦੇ ਹਾਂ ਇਸ ਰਿਪੋਰਟ ਦੇ ਵਿੱਚ ਕਿ ਆਖਰਕਾਰ DSP Gursher Singh Sandhu ਦਾ ਪਿਛੋਕੜ ਕੀ ਹੈ, ਕਦੋਂ ਉਸਨੇ ਸਰਵਿਸ ਸ਼ੁਰੂ ਕੀਤੀ, ਡਿਊਟੀ ਕਿੱਥੇ-ਕਿੱਥੇ ਹੁਣ ਤੱਕ ਰਹੀ ਔਰ ਉਸ ਦੇ ਨਾਲ ਵਿਵਾਦ ਕਿਹੜੇ-ਕਿਹੜੇ ਜੁੜੇ ਹੋਏ ਨੇ। ਦੋ ਹਜ਼ਾਰ ਸੋਲਾਂ ਦੇ ਪੀਪੀਐਸ ਬੈਚ ਦੇ ਜਿਹੜੇ ਅਧਿਕਾਰੀ ਨੇ ਗੁਰਸ਼ੇਰ ਸਿੰਘ ਸੰਧੂ, ਦਰਅਸਲ ਉਹ ਪਹਿਲਾਂ ਬੀਐਸਐਫ ਬਾਰਡਰ ਸਿਕਿਉਰਿਟੀ ਫੋਰਸ ਦੇ ਵਿੱਚ ਅਸਿਸਟੈਂਟ ਕਮਾਂਡੈਂਟ ਦੇ ਤੌਰ ਦੇ ਉੱਤੇ ਆਪਣੀ ਡਿਊਟੀ ਦੇ ਚੁੱਕੇ ਨੇ। ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੁੰਦੀ ਹੈ। ਦੋ ਹਜ਼ਾਰ ਸੋਲਾਂ ਬੈਚ ਦੇ ਵਿੱਚ ਪੀਪੀਐਸ ਅਧਿਕਾਰੀ ਬਣ ਜਾਂਦੇ ਨੇ ਤੇ ਉਹਨਾਂ ਦੀ ਜਿਹੜੀ ਸ਼ੁਰੂਆਤ ਹੁੰਦੀ ਹੈ, ਜਿਹੜਾ ਪ੍ਰੋਬੇਸ਼ਨ ਪੀਰੀਅਡ ਹੁੰਦਾ ਹੈ, ਉਸ ਦੀ ਉਹ ਮੁੱਲਾਪੁਰ ਥਾਣੇ ਦੇ ਵਿੱਚ ਬਤੌਰ ਐਸਐਚਓ ਜਿਹੜੀ ਡਿਊਟੀ ਕਰਦੇ ਨੇ। ਜਦੋਂ ਉਹਨਾਂ ਦਾ ਪ੍ਰੋਬੇਸ਼ਨ ਪੀਰੀਅਡ ਖਤਮ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਪਹਿਲੀ ਵਾਰੀ ਅਮਲੋਹ ਦੇ ਵਿੱਚ ਬਤੌਰ ਡੀਐਸਪੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਉਹਨਾਂ ਦੀ ਡਿਊਟੀ ਲੱਗਦੀ ਹੈ। ਉਸ ਤੋਂ ਬਾਅਦ ਲੰਮਾ ਸਮਾਂ ਉਹਨਾਂ ਦੀਆਂ ਜਿੱਥੇ ਜਿੱਥੇ ਤਾਇਨਾਤੀਆਂ ਕੀਤੀਆਂ ਗਈਆਂ ਉਹ ਜ਼ਿਆਦਾਤਰ ਮੋਹਾਲੀ ਜ਼ਿਲ੍ਹੇ ਦੇ ਵਿੱਚ ਹੋਈਆਂ ਔਰ ਮੋਹਾਲੀ ਜ਼ਿਲ੍ਹੇ ਦੇ ਵਿੱਚ ਰਹਿੰਦਿਆਂ ਹੀ DSP Gursher Singh Sandhu ਦੇ ਸੇਵਾ ਕਾਰਜਕਾਲ ਦੌਰਾਨ ਕਾਫੀ ਵਿਵਾਦ ਜੁੜ ਗਏ। ਦੋ ਤੋਂ ਤਿੰਨ ਵਿਵਾਦ ਤਾਂ ਐਸੇ ਨੇ ਜਿਨ੍ਹਾਂ ਦਾ ਜ਼ਿਕਰ ਅਸੀਂ ਅੱਗੇ ਜਾ ਕੇ ਇਸ ਰਿਪੋਰਟ ਵਿੱਚ ਕਰਾਂਗੇ। ਔਰ ਗੁਰਸ਼ੇਰ ਸਿੰਘ ਸੰਧੂ ਹੀ ਸੀਨੀਅਰ ਅਧਿਕਾਰੀਆਂ ਦਾ, ਪੁਲਿਸ ਅਧਿਕਾਰੀਆਂ ਦਾ ਇੰਨਾ ਲਾਡਲਾ ਕਿਉਂ ਸੀ ਕਿ ਜ਼ਿਆਦਾਤਰ ਡਿਊਟੀ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਚੌਵੀ ਦੇ ਦੌਰਾਨ ਮੋਹਾਲੀ ਦੇ ਵਿੱਚ ਰਹੀ ਔਰ ਮੋਹਾਲੀ ਤੋਂ ਵਿੱਚ ਵੀ ਬਦਲੀ ਜਿਹੜੀ ਹੁੰਦੀ ਹੈ ਉਹ ਵੀ ਇਸ ਇੰਟਰਵਿਊ ਦੇ ਕੇਸ ਤੋਂ ਬਾਅਦ ਕੀਤੀ ਗਈ, ਜਦੋਂ ਕਿ ਮਾਰਚ ਵੀਹ ਸੌ ਤੇਈ ਦੇ ਵਿੱਚ ਇੰਟਰਵਿਊ ਸਾਹਮਣੇ ਆਉਂਦਾ ਲਾਰੈਂਸ ਬਿਸ਼ਨੋਈ ਦਾ, ਉਸ ਦੇ ਵਿੱਚ ਇਸ ਦੀ ਕੀ ਭੂਮਿਕਾ ਸੀ, ਕਿਵੇਂ ਤਾਇਨਾਤ ਸੀ, ਇਹ ਸਾਰੀਆਂ ਗੱਲਾਂ ਸਿੱਟ ਦੀ ਰਿਪੋਰਟ ਦਾ ਹਿੱਸਾ ਨੇ। ਉਸ ਸਿੱਟ ਵਿੱਚ ਸਪੈਸ਼ਲ ਲਿਖਿਆ ਗਿਆ ਸਿੱਟ ਦੀ ਰਿਪੋਰਟ ਦੇ ਵਿੱਚ ਕਿ ਗੁਰਸ਼ੇਰ ਸਿੰਘ ਸੰਧੂ ਨੇ ਵੀ ਉਹ ਇੰਟਰਵਿਊ ਕਰਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ, ਜਾਂ ਇਹ ਕਹਿ ਲਈਏ ਕਿ ਉਸ ਦੇ ਵਿੱਚ ਉਹ ਜ਼ਿੰਮੇਵਾਰ ਅਫਸਰ ਅਫਸਰਾਂ ਦੇ ਵਿੱਚੋਂ ਇੱਕ ਅਫਸਰ ਹੈ। ਹੁਣ ਜਦੋਂ ਗੱਲ ਕਰਦੇ ਹਾਂ ਕਿ ਪਹਿਲੀ ਡਿਊਟੀ ਜਿਹੜੀ ਹੈ ਬਤੌਰ ਐਸਐਚਓ ਮੁੱਲਾਂਪੁਰ ਥਾਣੇ ਦੇ ਵਿੱਚ ਹੋਈ, ਉਸ ਤੋਂ ਬਾਅਦ ਡੀਐਸਪੀ ਦੇ ਤੌਰ ਦੇ ਉੱਤੇ ਅਮਲੋਹ ਦੇ ਵਿੱਚ ਫਤਿਹਗੜ੍ਹ ਸਾਹਿਬ ਡਿਊਟੀ ਲੱਗਦੀ ਹੈ। ਇਸ ਤੋਂ ਬਾਅਦ ਡੀਐਸਪੀ ਸਿਟੀ ਮੋਹਾਲੀ ਵੀ ਗੁਰਸ਼ੇਰ ਸੰਧੂ ਨੂੰ ਲਾਇਆ ਜਾਂਦਾ, ਫਿਰ ਡੀਐਸਪੀ ਇਨਵੈਸਟੀਗੇਸ਼ਨ ਮੋਹਾਲੀ ਲਾਇਆ ਗਿਆ ਤੇ ਫਿਰ ਡੀਐਸਪੀ ਸਪੈਸ਼ਲ ਸੈੱਲ ਮੋਹਾਲੀ ਦੇ ਵਿੱਚ ਵੀ ਤਾਇਨਾਤ ਕੀਤਾ ਗਿਆ। ਗੁਰਸ਼ੇਰ ਸੰਧੂ ਆ ਜਿਹੜਾ, ਉਹ ਇਨਕਾਊਂਟਰ ਸਪੈਸ਼ਲਿਸਟ ਵੀ ਮੰਨਿਆ ਗਿਆ ਪੰਜਾਬ ਪੁਲਿਸ ਦਾ, ਕਿਉਂਕਿ ਪੰਜ ਤੋਂ ਛੇ ਅਜਿਹੇ ਇਨਸੀਡੈਂਟ ਸਾਹਮਣੇ ਆਏ ਨੇ, ਕੇਸ ਨੇ ਪੁਲਿਸ ਦੇ ਰਿਕਾਰਡ ਦੇ ਵਿੱਚ, ਜਦੋਂ ਮੁਲਜ਼ਮਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਸ ਉਹਨਾਂ ਦੀਆਂ ਲੱਤਾਂ ਦੇ ਵਿੱਚ ਜਿਹੜੀ ਗੋਲੀ ਚੱਲਦੀ ਹੈ ਐਨਕਾਊਂਟਰ ਦੇ ਦੌਰਾਨ, ਉਹ ਗੁਰਸ਼ੇਰ ਸਿੰਘ ਸੰਧੂ ਨੇ ਉਸ ਵਿੱਚ ਜਿਹੜੀ ਹੈ ਆਪਦੀ ਡਿਊਟੀ ਨਿਭਾਈ ਸੀ, ਸੇਵਾ ਨਿਭਾਈ ਸੀ। ਉਸ ਤੋਂ ਬਾਅਦ ਜਿਹੜਾ ਮੋਹਾਲੀ ਦਾ ਟੈਨਿਓਰ ਹੈ, ਉਹ ਬੜਾ ਕੰਟਰੋਵਰਸੀਜ਼ ਦੇ ਵਿੱਚ ਰਿਹਾ, ਬੜੇ ਹੀ ਵਿਵਾਦ ਜੁੜਦੇ ਰਹੇ ਨੇ ਗੁਰਸ਼ੇਰ ਸਿੰਘ ਸੰਧੂ ਦੇ ਨਾਲ। ਖਾਸ ਕਰਕੇ ਜੇਕਰ ਅਸੀਂ ਪਹਿਲੀ ਗੱਲ ਕਰੀਏ, ਹਰਸਿਮਰਨਜੀਤ ਸਿੰਘ ਨੇ ਜਿਹੜੇ ਸੈਸ਼ਨ ਜੱਜ ਨੇ ਏ ਡੀ ਐਸ ਜੇ, ਉਹਨਾਂ ਦੇ ਵੱਲੋਂ ਡੀਜੀਪੀ ਨੂੰ ਬਤੌਰ ਲਿਖਿਆ ਗਿਆ ਸੀ, ਕਿਉਂਕਿ ਇੱਕ ਕੇਸ ਦੇ ਵਿੱਚ ਇਨਵੋਲਵਮੈਂਟ ਆਈ ਸੀ ਕਿ ਜਿਹੜੀ ਇਨਵੈਸਟੀਗੇਸ਼ਨ ਕਰਨੀ ਸੀ ਜਿਹੜੀ ਦੋ ਵੱਖੋ ਵੱਖਰੇ ਇਮੀਗ੍ਰੇਸ਼ਨ ਫਰਾਡ ਕੇਸਾਂ ਨੂੰ ਲੈ ਕੇ, ਉਹ ਇਨਵੈਸਟੀਗੇਸ਼ਨ ਸਹੀ ਨਹੀਂ ਸੀ ਕੀਤੀ ਗਈ। ਫਿਰ ਇੱਕ ਆਈਪੀਐਸ ਅਧਿਕਾਰੀ ਨੂੰ ਉਹ ਜ਼ਿੰਮੇਵਾਰੀ ਦੇਣ ਦੀ ਗੱਲ ਆਖੀ ਗਈ ਸੀ। ਇੱਕ ਉਹ ਕੇਸ ਆਇਆ ਸੀ ਸਾਹਮਣੇ। ਉਸ ਤੋਂ ਬਾਅਦ ਗੁਰਸ਼ੇਰ ਸਿੰਘ ਸੰਧੂ ਦੇ ਨਾਲ ਜੁੜਿਆ ਜਿਹੜਾ ਇੱਕ ਹੋਰ ਕੇਸ ਆਉਂਦਾ, ਉਹ ਮਨਮੋਹਨ ਸਿੰਘ ਦਾ ਆਉਂਦਾ, ਜਿਹੜਾ ਕਿ DSP Gursher Singh Sandhu ਦੀ ਇਮਾਨਦਾਰੀ ਤੇ ਹਾਈ ਕੋਰਟ ਵਿੱਚ ਸਵਾਲ ਉਠਾਏ ਗਏ ਸੀ। ਖਾਸ ਤੌਰ ਤੇ ਮਨਮੋਹਨ ਸਿੰਘ ਬਨਾਮ ਪੰਜਾਬ ਰਾਜ ਦੇ ਸਿਰਲੇਖ ਵਾਲੇ ਕੇਸ 'ਚ ਮਈ ਵੀਹ ਸੌ ਚੌਵੀ ਵਿੱਚ ਪਟੀਸ਼ਨਰ ਮਨਮੋਹਨ ਸਿੰਘ ਨੂੰ ਗੈਂਗਸਟਰ ਲੱਕੀ ਪਟਿਆਲ ਵੱਲੋਂ ਇੱਕ ਫਿਰੌਤੀ ਦੀ ਕਾਲ ਆਈ ਸੀ। ਉਸ ਨੇ ਇਸ ਮਾਮਲੇ ਦੀ ਸੂਚਨਾ DSP Gursher Sandhu ਨੂੰ ਦਿੱਤੀ, ਪਰ ਕੋਈ ਕਾਰਵਾਈ ਨਹੀਂ ਹੋਈ। ਜਦੋਂ ਮਨਮੋਹਨ ਸਿੰਘ ਡੀਐਸਪੀ ਦੇ ਦਫ਼ਤਰ ਤੋਂ ਬਾਹਰ ਨਿਕਲਿਆ ਤਾਂ ਗੈਂਗਸਟਰ ਨੇ ਉਸ ਨੂੰ ਫਿਰ ਦੁਬਾਰਾ ਕਾਲ ਕੀਤੀ ਤੇ ਕਿਹਾ ਕਿ ਕੀ ਕਿਉਂ ਕਰ ਰਹੇ ਆ ਸਾਡੀ ਸ਼ਿਕਾਇਤ, ਇਹ ਗੱਲ ਆਖੀ ਗਈ। ਤਾਂ ਜਦੋਂ ਗੁਰਸ਼ੇਰ ਸੰਧੂ ਦੇ ਦਫ਼ਤਰ ਤੋਂ ਬਾਹਰ ਉਹ ਨਿਕਲ ਰਿਹਾ ਸੀ, ਸਾਰੀਆਂ ਗੱਲਾਂ ਬਾਅਦ ਵਿੱਚ ਹੋਈਆਂ। ਬਾਅਦ ਵਿੱਚ ਇਹ ਵੀ ਕਿਹਾ ਗਿਆ ਮਨਮੋਹਨ ਸਿੰਘ ਦੇ ਵੱਲੋਂ ਕਿ ਮੇਰੀ ਜਾਨ ਤੇ ਮਾਲ ਨੂੰ ਖਤਰਾ ਹੈ, ਇਸ ਦੇ ਲਈ ਸੁਰੱਖਿਆ ਲੈਣ ਦੇ ਲਈ ਹਾਈ ਕੋਰਟ ਤੱਕ ਉਸ ਵੱਲੋਂ ਪਹੁੰਚ ਵੀ ਕੀਤੀ ਗਈ। ਫਿਰ ਜਸਟਿਸ ਸੰਦੀਪ ਮੌਦਗਿਲ ਨੇ ਹੁਕਮ ਦਿੱਤੇ ਸੀ ਕਿ ਮੋਹਾਲੀ ਦੇ ਤਤਕਾਲੀ ਐਸਐਸਪੀ ਜਦੋਂ ਸੰਦੀਪ ਗਰਗ ਸੀ, ਕਿ ਸੰਬੰਧਿਤ ਦਸਤਾਵੇਜ਼ਾਂ ਦੀ ਸਮੀਖਿਆ ਕੀਤੇ ਬਿਨਾਂ ਹੀ ਜਵਾਬ ਵੀ ਦਾਖਲ ਕੀਤਾ ਗਿਆ। ਇਸ ਗੱਲ ਦਾ ਜਵਾਬ ਦੇਣ ਲਈ ਅਦਾਲਤ ਵਿੱਚ ਨਿੱਜੀ ਤੌਰ ਤੇ ਵੀ ਹਾਜ਼ਰ ਹੋਏ ਸੀ। ਜੱਜ ਨੇ ਐਸਐਸਪੀ ਦੀ ਅਣਗਹਿਲੀ ਨੂੰ ਜਾਣਬੁੱਝ ਕੇ ਅਣਆਗਿਆਕਾਰੀ ਤੇ ਨਿਆਂ ਪ੍ਰਣਾਲੀ ਦਾ ਨਿਰਾਦਰ ਦੱਸਿਆ ਸੀ। ਹਾਈ ਕੋਰਟ ਨੇ ਮੋਹਾਲੀ ਪੁਲਿਸ ਨੂੰ ਮਨਮੋਹਨ ਸਿੰਘ ਨੂੰ ਸੁਰੱਖਿਆ ਪ੍ਰਦਾਨ ਕਰਨ ਤੇ ਗੈਂਗਸਟਰ ਲੱਕੀ ਪਟਿਆਲ ਦੀਆਂ ਧਮਕੀਆਂ ਦੀ ਜਾਂਚ ਲਈ ਇੱਕ ਐਸਆਈਟੀ ਗਠਨ ਕਰਨ ਦਾ ਵੀ ਨਿਰਦੇਸ਼ ਦਿੱਤਾ ਸੀ। ਇਹਨਾਂ ਨਿਰਦੇਸ਼ਾਂ ਦੇ ਬਾਵਜੂਦ ਮਨਮੋਹਨ ਸਿੰਘ ਨੇ ਇਹ ਜਾਣਕਾਰੀ ਮੀਡੀਆ ਨੂੰ ਦਿੱਤੀ ਸੀ ਕਿ ਪੁਲਿਸ ਸੁਰੱਖਿਆ ਨਾ ਕਾਫੀ ਹੈ। ਉਹਨਾਂ ਕਿਹਾ ਕਿ ਇਹ ਬਹੁਤ ਘੱਟ ਹੁੰਦਾ ਹੈ ਕਿ ਮੈਨੂੰ ਦਿੱਤਾ ਗਿਆ ਇੱਕ ਕਾਂਸਟੇਬਲ ਵੀ ਸਹੀ ਢੰਗ ਨਾਲ ਉੱਥੇ ਨਹੀਂ ਪਹੁੰਚਦਾ ਤੇ ਮੈਂ ਸ਼ਾਇਦ ਹੀ ਆਪਣੇ ਘਰ ਦੇ ਨੇੜੇ ਤੇੜੇ ਕੋਈ ਪੁਲਿਸ ਦੀ ਗਸ਼ਤ ਕਰਦਾ ਕੋਈ ਵਾਹਨ ਦੇਖਿਆ ਹੋਵੇ। ਮੇਰੀ ਜਾਨ ਨੂੰ ਲਗਾਤਾਰ ਖਤਰਾ ਬਣਿਆ ਰਿਹਾ। ਫਿਰ ਇੱਕ ਹੋਰ ਕੇਸ ਜੁੜਦਾ ਜਦੋਂ ਗੁਰਸ਼ੇਰ ਸਿੰਘ ਸੰਧੂ ਦੇ ਨਾਲ ਇੱਕ ਹੋਰ ਮਾਮਲੇ ਦੇ ਵਿੱਚ ਇੱਕ ਬਲਜਿੰਦਰ ਸਿੰਘ ਟਾਹਲਾ ਨਾਮ ਦਾ ਵਿਅਕਤੀ, ਜਿਹੜਾ ਕਿ ਕੇਸ ਦੇ ਵਿੱਚ DSP Gursher Sandhu ਨੂੰ ਇੱਕ ਘੁਟਾਲੇ ਵਿੱਚ ਨਾਮਜ਼ਦ ਕੀਤਾ ਗਿਆ। ਉਸਨੇ ਆਪਣੇ, ਕਿਉਂਕਿ ਪਹਿਲਾਂ ਦੋਸਤੀ ਸੀ ਉਸੇ ਬਲਜਿੰਦਰ ਸਿੰਘ ਦੇ ਨਾਲ ਗੁਰਸ਼ੇਰ ਸੰਧੂ ਦੀ, ਇਹ ਵੀ ਸਾਹਮਣੇ ਆਉਂਦੀਆਂ ਨੇ ਗੱਲਾਂ ਕਿ ਗੁਰਸ਼ੇਰ ਸੰਧੂ ਨੇ ਕਥਿਤ ਤੌਰ ਤੇ ਬਲਜਿੰਦਰ ਸਿੰਘ ਦੇ ਤੋਂ ਖਾਲੀ ਕਾਗਜ਼ਾਂ ਤੇ ਦਸਤਖਤ ਕਰਵਾ ਲਏ ਸੀ, ਜਿਨ੍ਹਾਂ ਦੀ ਬਾਅਦ ਵਿੱਚ ਵੱਖ-ਵੱਖ ਲੋਕਾਂ ਵੱਲੋਂ ਝੂਠੀਆਂ ਸ਼ਿਕਾਇਤਾਂ ਲਈਆਂ ਗਈਆਂ। ਫਿਰ ਉਹਨਾਂ ਦੀ ਇਨਵੈਸਟੀਗੇਸ਼ਨ ਵੀ ਆਪ ਕਰਨ ਦੇ ਲਈ ਆਪ ਕੋਲ ਹੀ ਮਾਰਕ ਕਰਵਾ ਲਈ ਜਿਹੜੀ ਹੈ ਇਨਵੈਸਟੀਗੇਸ਼ਨ। ਉਸ ਵੇਲੇ ਵੀ ਤਤਕਾਲੀ ਐਸਐਸਪੀ ਸੰਦੀਪ ਗਰਗ ਸਨ। ਇਹਨਾਂ ਸ਼ਿਕਾਇਤਾਂ ਤੇ DSP Gursher Sandhu ਨੂੰ ਹੀ ਮਾਰਕ ਕਰ ਦਿੱਤਾ ਜਾਂਦਾ ਸੀ। ਔਰ ਇਸ ਤਰ੍ਹਾਂ ਕੁਝ ਨਿੱਜੀ ਵਿਅਕਤੀਆਂ ਤੇ ਕਾਰੋਬਾਰਾਂ ਤੋਂ ਪੈਸੇ ਵਸੂਲਣ ਤੇ ਜਾਇਦਾਦ ਹੜੱਪਣ ਦੇ ਮਾਮਲੇ ਸਾਹਮਣੇ ਆਏ। ਹਾਈ ਕੋਰਟ ਦੇ ਦਖਲ ਤੋਂ ਬਾਅਦ ਗੁਰਸ਼ੇਰ ਸੰਧੂ ਖਿਲਾਫ ਕੁਝ ਮਹੀਨੇ ਪਹਿਲਾਂ ਹੀ ਸਟੇਟ ਕ੍ਰਾਈਮ ਥਾਣੇ ਦੇ ਵਿੱਚ ਫੇਜ਼ ਚਾਰ ਦੇ ਵਿੱਚ ਇੱਕ ਐਫ ਆਈ ਆਰ ਵੀ ਫਿਰ ਦਰਜ ਹੁੰਦੀ ਹੈ। ਗੁਰਸ਼ੇਰ ਸੰਧੂ ਦੇ ਨਾਲ ਜੁੜੀਆਂ ਗੱਲਾਂ ਇੱਥੇ ਹੀ ਖਤਮ ਨਹੀਂ ਹੁੰਦੀਆਂ। ਇਸ ਤੋਂ ਇਲਾਵਾ ਜਿਹੜਾ ਫਿਰ ਵੱਡਾ ਮਸਲਾ ਖੜਾ ਹੋ ਜਾਂਦਾ ਇਸ ਦੇ ਦੌਰਾਨ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਦਾ, ਜਿਹੜੀ ਕਿ ਦੋ ਤਿੰਨ ਸਤੰਬਰ ਦੀ ਰਾਤ ਨੂੰ ਵੀਹ ਸੌ ਬਾਈ ਦੇ ਵਿੱਚ ਸ਼ੁਰੂ ਜਿਹੜੀ ਸ਼ੂਟ ਕੀਤੀ ਗਈ ਸੀਆਈਏ ਥਾਣੇ ਦੇ ਕੰਪਲੈਕਸ ਦੇ ਅੰਦਰ, ਜਿਹੜਾ ਕਿ ਪੰਜਾਬ ਪੁਲਿਸ ਮੰਨਣ ਨੂੰ ਹੀ ਤਿਆਰ ਨਹੀਂ ਸੀ। ਉਸ ਤੋਂ ਬਾਅਦ ਪਤਾ ਲੱਗਦਾ ਕਿ ਇਸ ਵਿੱਚ ਕਿਹੜੇ-ਕਿਹੜੇ ਅਫਸਰਾਂ ਦੀ ਮਿਲੀ ਭੁਗਤ ਹੈ। ਛੇ ਤੋਂ ਸੱਤ ਛੋਟੇ ਤੋਂ ਲੈ ਕੇ ਵੱਡੇ ਅਧਿਕਾਰੀਆਂ ਨੂੰ ਸਸਪੈਂਡ ਅਕਤੂਬਰ ਮਹੀਨੇ ਵੀ ਕੀਤਾ ਗਿਆ, ਕਿਉਂਕਿ ਪਹਿਲਾਂ ਤੇ ਮੰਨਣ ਨੂੰ ਤਿਆਰ ਨਹੀਂ ਸੀ। ਫਿਰ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇੱਕ ਜਿਹੜੀ ਬਣਦੀ ਹੈ SIT, Prabodh Kumar special D G P human rights ਦੀ, ਉਹਨਾਂ ਦੀ ਰਿਪੋਰਟ ਦੇ ਆਧਾਰ ਦੇ ਉੱਤੇ ਹੀ ਪਤਾ ਲੱਗਦਾ ਕਿ ਗੁਰਸ਼ੇਰ ਸੰਧੂ ਉਸ ਵਿੱਚ ਮੁੱਖ ਜ਼ਿੰਮੇਵਾਰ ਅਫਸਰ ਹੈ। ਇਸੇ ਕਰਕੇ ਉਸ ਆਧਾਰ ਦੇ ਉੱਤੇ ਹੀ ਹੁਣ ਮੰਨ ਲਿਆ ਸਰਕਾਰ ਨੇ, ਫਾਈਲ ਤਿਆਰ ਕਰ ਲਈ ਹੈ ਗ੍ਰਹਿ ਵਿਭਾਗ ਨੇ, ਜਿਹੜੀ ਕਿ ਪੀਪੀਐਸਸੀ ਨੂੰ ਭੇਜ ਦਿੱਤੀ ਗਈ ਹੈ ਕਿ ਇਸ ਦੇ ਆਰਡਰ ਜਲਦੀ ਹੀ ਆ ਜਾਣਗੇ ਕਿ ਬਰਖਾਸਤ ਕਰ ਦਿੱਤਾ ਗਿਆ। ਇਸ ਦੀ ਜਾਣਕਾਰੀ ਹਾਈ ਕੋਰਟ ਨੂੰ ਦੇ ਦਿੱਤੀ ਗਈ ਹੈ। ਹੁਣ ਗੱਲ ਹੈ ਕਿ ਇਸ ਤਰ੍ਹਾਂ ਵੱਖੋ ਵੱਖਰੇ ਕੇਸਾਂ ਦੇ ਵਿੱਚ ਜਿਹੜਾ ਗੁਰਸ਼ੇਰ ਸੰਧੂ ਹੈ, ਆਪਣੀ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਵੀਹ ਸੌ ਚੌਵੀ ਤੱਕ ਕਈ ਕੇਸਾਂ ਦੇ ਵਿੱਚ ਵਿਵਾਦਾਂ ਦੇ ਵਿੱਚ ਜੁੜਿਆ ਰਿਹਾ, ਪਰ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਕਰਵਾਉਣਾ ਕਿੰਨਾ ਮਹਿੰਗਾ ਪਵੇਗਾ ਕਿ ਨੌਕਰੀ ਵੀ ਜਾ ਸਕਦੀ ਹੈ, ਇਹ ਸ਼ਾਇਦ ਉਦੋਂ ਉਸਨੇ ਨੇ ਇਸ ਕਰਕੇ ਨਹੀਂ ਸੀ ਸੋਚਿਆ ਕਿਉਂਕਿ ਬਹੁਤ ਸਾਰੇ ਕੇਸਾਂ ਦੇ ਵਿੱਚ ਸੀਨੀਅਰ ਪੁਲਿਸ ਅਧਿਕਾਰੀ ਦੀ ਜਿਹੜੀ ਛਤਰ ਛਾਇਆ ਗੁਰਸ਼ੇਰ ਸੰਧੂ ਨੂੰ ਬਚਾਉਂਦੀ ਆ ਰਹੀ ਸੀ। ਹੁਣ ਗੁਰਸ਼ੇਰ ਸੰਧੂ ਦਾ ਜਿਹੜਾ, ਜਿਵੇਂ ਪਹਿਲਾਂ ਦੱਸਿਆ ਕਿ ਉਹ ਅਸਿਸਟੈਂਟ ਕਮਾਂਡਰ ਦੇ ਤੌਰ ਦੇ ਉੱਤੇ ਵੀ ਬੀਐਸਐਫ ਦੇ ਵਿੱਚ ਸੇਵਾਵਾਂ ਨਿਭਾ ਚੁੱਕੇ ਨੇ, ਔਰ ਉਹਨਾਂ ਦਾ ਜਿਹੜਾ ਪਿਛੋਕੜ ਹੈ ਉਹ ਜਲੰਧਰ ਦੇ ਇੱਕ ਰਸੂਖਦਾਰ ਪਰਿਵਾਰ ਨਾਲ ਹੈ, ਔਰ ਉਹਨਾਂ ਦੀ ਜਿਹੜੀ ਸੰਧੂ ਫੈਮਿਲੀ ਹੈ, ਸੰਧੂ ਪਰਿਵਾਰ ਹੈ, ਉਹਨਾਂ ਦੇ ਪੈਟਰੋਲ ਪੰਪ ਵੀ ਚੱਲਦੇ ਨੇ। ਤਾਂ ਉਸ ਤਰ੍ਹਾਂ ਉਹਨਾਂ ਦੀ ਜਿਹੜੀ ਡਿਊਟੀ ਹੈ ਆਪਣੀ ਖਾਸ ਕਰ ਮੋਹਾਲੀ ਦੇ ਵਿੱਚ ਦੋ ਹਜ਼ਾਰ ਸਤਾਰਾਂ ਤੋਂ ਸ਼ੁਰੂ ਕੀਤੀ ਸੀ। ਤਾਂ ਇਹਨਾਂ ਸੱਤ ਅੱਠ ਸਾਲਾਂ ਦੇ ਵਿੱਚ ਵਿੱਚ ਗੁਰਸ਼ੇਰ ਸੰਧੂ ਦੇ ਨਾਲ ਕਈ ਐਸੇ ਚੀਜ਼ਾਂ ਜੁੜ ਗਈਆਂ, ਵਿਵਾਦ ਜੁੜ ਗਏ, ਕੇਸ ਜੁੜ ਗਏ, ਜਿਸ ਦੇ ਵਿੱਚੋਂ ਨਿਕਲਣਾ ਗੁਰਸ਼ੇਰ ਸੰਧੂ ਦੇ ਲਈ ਮੁਸ਼ਕਲ ਹੋ ਗਿਆ। ਤੇ ਹੁਣ ਮੁਸ਼ਕਲਾਂ ਇੱਥੋਂ ਤੱਕ ਵਧੀਆਂ ਨੇ ਕਿ ਪਹਿਲਾਂ ਤਾਂ ਪੰਜਾਬ ਪੁਲਿਸ ਦੇ ਅਧਿਕਾਰੀ ਇਸ ਮਾਮਲੇ ਦੇ ਵਿੱਚ ਸੰਜੀਦਗੀ ਦੇ ਨਾਲ ਅੱਗੇ ਕੋਈ ਕਾਰਵਾਈ ਹੀ ਕਰਨ ਨੂੰ ਤਿਆਰ ਨਹੀਂ ਸੀ, ਪਰ ਜਦੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਦਖਲ ਆਉਂਦਾ, ਹੁਕਮ ਤੇ ਹਦਾਇਤਾਂ ਆਉਂਦੀਆਂ ਨੇ, ਤਾਂ ਫਿਰ ਜਾ ਕੇ ਕਿਤੇ ਇਹ ਗੱਲ ਇੱਥੋਂ ਤੱਕ ਪੁੱਜੀ ਹੈ। ਹਾਲਾਂਕਿ ਇਕੱਲਾ DSP Gursher Sandhu ਨੂੰ ਬਰਖਾਸਤ ਕਰਨ ਦੀ ਜਿਹੜੀ ਸਰਕਾਰ ਦੀ ਇਹ ਜਿਹੜਾ ਕਦਮ ਚੁੱਕਿਆ ਜਾ ਰਿਹਾ, ਇਸ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਜਾ ਰਹੇ ਨੇ ਜਾਂ ਉੱਠ ਰਹੇ ਨੇ ਸੁਭਾਵਿਕ ਤੌਰ ਦੇ ਉੱਤੇ ਕਿ ਹੋਰ ਵੀ ਕਈ ਪੁਲਿਸ ਅਧਿਕਾਰੀ ਸੀ ਜਿਹੜੇ ਛੋਟੇ ਵੱਡੇ, ਜਿਹੜੇ ਇਸ ਇੰਟਰਵਿਊ ਨੂੰ ਕਰਵਾਉਣ ਦੇ ਵਿੱਚ, ਅੰਜਾਮ ਦੇਣ ਦੇ ਵਿੱਚ ਮਿਲੇ ਹੋਏ ਸਨ। ਇਸ ਮਾਮਲੇ ਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਕੀ ਕੀਤਾ ਗਿਆ? ਕੀ ਉਹਨਾਂ ਦੀ ਨੌਕਰੀ ਖੋਈ ਜਾਏਗੀ, ਲਈ ਜਾਏਗੀ, ਜਿਵੇਂ gursher sandhu ਨੂੰ ਬਰਖਾਸਤ ਕੀਤਾ ਜਾ ਰਿਹਾ ਹੈ, ਜਾਂ ਫਿਰ ਇਸ ਮਾਮਲੇ ਦੇ ਵਿੱਚ ਹਾਲੇ ਦੇਰ ਲੱਗੇਗੀ? ਹਾਲਾਂਕਿ ਇਸੇ ਦੇ ਵਿੱਚ ਹੀ ਇੱਕ ਨਾਲ ਲੱਗਦੀ ਜਿਹੜੀ ਗੱਲ ਹੈ, ਉਹ ਤੁਹਾਡੇ ਨਾਲ ਇਹ ਵੀ ਸਾਂਝੀ ਕਰ ਦਿੰਦੇ ਆ ਕਿ ਬਲਕੌਰ ਸਿੰਘ, ਸਿੱਧੂ ਮੂਸੇਵਾਲੇ ਦੇ ਪਿਤਾ ਨੇ ਵੀ ਜਦੋਂ ਬਰਖਾਸਤਗੀ ਦੀ ਗੱਲ ਸਾਹਮਣੇ ਆਈ ਤਾਂ ਇੱਕ ਦਿਨ ਪਹਿਲਾਂ ਇੱਕ ਪੋਸਟ ਪਾਈ ਕਿ ਸਿੱਧੂ ਦੇ ਜਾਣ ਤੋਂ ਨੌ ਸੌ ਤੇਤੀ ਦਿਨਾਂ ਬਾਅਦ ਕੱਲਾ ਕੱਲਾ ਦਿਨ ਗਿਣ ਰਹੇ ਨੇ, ਜਿਸ ਦੇ ਵਿੱਚ ਲਿਖਦੇ ਨੇ ਜਸਟਿਸ ਫॉर ਸਿੱਧੂ ਮੂਸੇਵਾਲਾ। ਇਸ ਫੋਟੋ ਵਿੱਚ ਉਹਨਾਂ ਨੇ ਇੱਕ ਫੋਟੋ ਵੀ ਸਾਂਝੀ ਕੀਤੀ ਜਿਸ ਵਿੱਚ ਮੁੱਖ ਮੰਤਰੀ bhagwant mann ਸਨਮਾਨ ਕਰ ਰਹੇ ਨੇ gursher singh sandhu ਦਾ। ਇਸ ਫੋਟੋ ਵਿੱਚ ਮੁੱਖ ਮੰਤਰੀ bhagwant mann ਵੱਲੋਂ ਸਨਮਾਨਿਤ ਕੀਤੇ ਕੀਤੇ ਜਾ ਰਹੇ DSP Gursher Singh ਨੂੰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਉਣ ਵਿੱਚ ਮਦਦ ਕੀਤੇ ਜਾਣ ਲਈ ਬਰਖਾਸਤ ਕਰ ਦਿੱਤਾ ਗਿਆ। ਹਾਲਾਂਕਿ ਇਹ ਸਿਰਫ ਬਲੀ ਦਾ ਬੱਕਰਾ ਹੈ, ਜਦ ਕਿ ਵੱਡੀਆਂ ਕਾਲੀਆਂ ਭੇਡਾਂ ਅਜੇ ਵੀ ਸੁਰੱਖਿਅਤ ਹਨ, ਉਹਨਾਂ ਖਿਲਾਫ ਬੋਲਣ ਦੀ ਕੋਈ ਹਿੰਮਤ ਨਹੀਂ ਕਰਦਾ। ਗੈਰ ਕਾਨੂੰਨੀ ਇੰਟਰਵਿਊਆਂ ਤੋਂ ਬਾਅਦ ਡੀਜੀਪੀ ਅਤੇ ਜੇਲ੍ਹ ਵਿਭਾਗ ਦੇ ਅਧਿਕਾਰੀ ਪ੍ਰੈਸ ਕਾਨਫਰੰਸਾਂ ਰਾਹੀਂ ਜਵਾਬਦੇਹੀ ਤੋਂ ਭਗੌੜੇ ਹੋਏ, ਪਰ ਸੱਚਾਈ ਸਾਹਮਣੇ ਆਈ। ਇੰਟਰਵਿਊ ਗ੍ਰਹਿ ਵਿਭਾਗ ਤੇ ਡੀਜੀਪੀ ਦੇ ਅਧਿਕਾਰ ਖੇਤਰ ਅਧੀਨ ਇੱਕ ਪੁਲਿਸ ਸਟੇਸ਼ਨ ਵਿੱਚ ਹੋਈ। ਇਸ ਮਾਮਲੇ ਵਿੱਚ ਪੂਰੀ ਜਾਂਚ ਪੁਲਿਸ ਸਿਆਸੀ ਗੈਂਗਸਟਰ ਗੱਠਜੋੜ ਦੇ ਡੂੰਘੇ ਜਾਲ ਦਾ ਪਰਦਾ ਫਾਸ਼ ਕਰੇਗੀ। ਇਹ ਬਲਕੌਰ ਸਿੰਘ ਸਿੱਧੂ, ਸਿੱਧੂ ਮੂਸੇਵਾਲੇ ਦੇ ਪਿਤਾ ਦੇ ਬੋਲ ਨੇ, ਜੋ ਉਹਨਾਂ ਨੇ ਆਪਣੇ ਅਫੀਸ਼ੀਅਲ ਫੇਸਬੁੱਕ ਪੇਜ ਦੇ ਉੱਤੇ ਸਾਂਝੀ ਕੀਤੀ ਪੋਸਟ ਹੈ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਇਸ਼ਾਰਾ ਕੀਤਾ ਕਿ ਸਿਰਫ ਹੁਣ ਬਲੀ ਦਾ ਬੱਕਰਾ DSP Gursher Sandhu ਨੂੰ ਬਣਾਇਆ ਜਾ ਰਿਹਾ। ਹਾਲਾਂਕਿ ਜੇਕਰ ਹੋਰ ਤਹਿ ਨਾਲ ਜਾਂਚ ਪੜਤਾਲ ਹੁੰਦੀ ਹੈ ਤੇ ਇਸ ਦੇ ਵਿੱਚ ਕਾਫੀ ਵੱਡਾ ਗੱਠਜੋੜ ਦਾ ਪਰਦਾ ਫਾਸ਼ ਹੋ ਸਕਦਾ ਹੈ। ਤਾਂ gursher singh sandhu ਦੇ ਨਾਲ ਜੁੜੀ ਹੈ ਜਿਹੜੀ ਪਿਛੋਕੜ ਦੀ ਗੱਲ ਔਰ ਜੁੜੇ ਵਿਵਾਦਾਂ ਦੀ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੁਹਾਡਾ ਕੀ ਮੰਨਣਾ ਹੈ, ਤੁਸੀਂ ਕੀ ਸੋਚਦੇ ਹੋ, ਪੰਜਾਬ ਪੁਲਿਸ ਦੇ ਵਿੱਚ ਅਜਿਹੇ ਪੁਲਿਸ ਅਫਸਰ ਕਿਵੇਂ ਆਪਣੇ ਬਲਬੂਤੇ ਦੇ ਉੱਤੇ ਜਾਂ ਸੀਨੀਅਰ ਪੁਲਿਸ ਅਧਿਕਾਰੀਆਂ ਦੀ ਕੀ ਛਤਰ ਛਾਇਆ ਤੋਂ ਬਿਨਾਂ ਅਜਿਹਾ ਕੰਮ ਕਰ ਜਾਂਦੇ ਨੇ, ਆਪਣੀਆਂ ਚਲਾਕੀਆਂ ਵਰਤ ਜਾਂਦੇ ਨੇ, ਪੁਲਿਸ ਦੀ ਵਰਦੀ ਉੱਤੇ ਦਾਗ ਲਾ ਜਾਂਦੇ ਨੇ, ਜਾਂ ਫਿਰ ਵਾਕਈ ਕਿਤੇ ਨਾ ਕਿਤੇ ਇੱਕ ਵੱਡੀ ਮਿਲੀ ਭੁਗਤ ਦੇ ਆਧਾਰ ਦੇ ਉੱਤੇ ਅਜਿਹੀਆਂ ਕਾਰਵਾਈਆਂ ਨੂੰ ਅੰਜਾਮ ਦਿੱਤਾ ਜਾਂਦਾ ਹੈ? ਤੁਹਾਡਾ ਕੀ ਮੰਨਣਾ ਹੈ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।